ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚਬਾਲ। ਚਬਾਲ ਤੋਂ ਇੱਕ ਸੜਕ ਨਿਕਲਦੀ ਆ ਪਿੰਡ ਸੋਹਲ ਠੱਠੀ ਨੂੰ। ਇਸੇ ਸੜਕ ਦੇ ਉੱਪਰ ਵੀਰ ਗੁਰਪ੍ਰੀਤ ਸਿੰਘ ਹੋਣਾਂ ਦਾ ਘਰ ਆ, ਬਾਹਰ ਖੇਤਾਂ ਦੇ ਵਿੱਚ, ਠੀਕ ਆ ਜੀ, ਬਾਈਕਾਂ ਨੇ। ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ 10, 12, 12 ਕਿਲੋਮੀਟਰ ਦੀ ਦੂਰੀ ਤੇ ਚਬਾਲ, ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਆ ਜੀ। ਨੰਬਰ ਵੀਰ ਗੁਰਪ੍ਰੀਤ ਸਿੰਘ ਹੋਣਾਂ ਦੇ ਆਪਾਂ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ, ਠੀਕ ਹੈ ਜੀ। ਨੰਬਰਾਂ ਤੇ ਕਾਲ ਕਰਕੇ ਤੁਸੀਂ ਵਿਜ਼ਿਟ ਕਰ ਲਿਓ। ਨਜ਼ਦੀਕ ਨਾਲ ਲੱਗਦੇ ਪਿੰਡ ਦੋਸਤੋ, ਜਿਵੇਂ ਆ ਸੋਹਲ ਠੱਠੀ ਬਿਲਕੁਲ ਆ, ਇੱਕ ਪਾਸੇ ਗੱਗੋ ਬੂਆ ਥੋੜੀ ਦੂਰੀ ਤੇ ਆ, ਠੀਕ ਆ ਜੀ, ਤੇ ਚਬਾਲ ਮੇਨ ਖਾਸ। ਸੋ ਤਰਨਤਾਰਨ ਤੋਂ ਵੀ ਕਿਸੇ ਭਰਾ ਨੇ ਆਉਣਾ ਤੇ 15 ਕੁ ਕਿਲੋਮੀਟਰ ਦੀ ਦੂਰੀ ਆ ਸਾਰੀ। ਭਿੱਖੀਵਿੰਡ ਤੋਂ ਕਿਸੇ ਭਰਾ ਨੇ ਆਉਣਾ, ਠੀਕ ਆ ਜੀ, ਤੇ 12, 13, 12, 13 ਕਿਲੋਮੀਟਰ ਦੀ ਦੂਰੀ ਆ। ਤੇ ਹਰੀਕੇ ਪੱਤਣ ਤੋਂ ਵੀ ਕੋਈ 42, 45 ਕਿਲੋਮੀਟਰ ਦੀ ਦੂਰੀ ਆ ਸਾਰੀ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜੇ ਪਸ਼ੂ ਆਪਾਂ ਤੁਹਾਨੂੰ ਸੋਏ ਸੋਏ ਦਿਖਾਉਣੇ ਆ, ਇੱਕੋ ਇੱਕ ਜਿਹੜੀ ਵਹਿੜ ਤੁਹਾਨੂੰ ਦਿਖਾਵਾਂਗੇ, ਦੂਜਾ ਸੂਆ ਸੂਣੀ ਹੈ, ਗੱਬਣ ਤਿਆਰੀ ਤੇ ਹੀ ਹੈ ਤਕਰੀਬਨ। ਇੱਕ ਪਲੂਣ ਪਹਿਲਾ ਸੂਆ ਵੱਛੀ ਸੂਈ ਹੈ ਤੇ ਇੱਕ ਤੀਜਾ ਸੂਆ ਜਿਹੜੀ ਆ ਇਹ ਵਹਿੜ ਤੁਹਾਨੂੰ ਦਿਖਾਵਾਂਗੇ, ਬਿਲਕੁਲ ਸੱਜਰ ਤਾਜੀ ਸੂਈ ਹੈ। ਤਰੀਕ ਅੱਜ 12 ਫਰਵਰੀ, ਕੱਲ ਦੋਸਤੋ 13 ਫਰਵਰੀ ਨੂੰ ਮਾਰਨਿੰਗ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਬਹੁਤ ਵਧੀਆ ਭਾਜੀ, ਠੀਕ ਠਾਕ ਹੋ?
ਹੋਰ ਪਰਿਵਾਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਠਾਕ।
ਹਾਂਜੀ ਹਾਂਜੀ।
ਅੱਛਾ ਵੀਰ ਗੁਰਪ੍ਰੀਤ, ਉੱਤੇ ਆਪਾਂ ਮਾਲ ਪਾਇਆ ਸੀ, ਕੋਈ ਤਿੰਨ ਕੁ ਐਨੀਮਲ ਪਾਏ ਸੀ, ਹੋ ਗਏ ਸੇਲ?
ਹਾਂਜੀ ਹਾਂਜੀ ਸੰਧੂ ਸਾਹਿਬ, ਅਜੇ ਵੀਡੀਓ ਤੇ ਵਾਇਰਲ ਹੀ ਨਹੀਂ ਹੋਈ ਤੇ ਪਹਿਲਾਂ ਹੀ ਸੇਲ ਹੋ ਗਿਆ ਆਪਣਾ 12 ਵਜੇ ਹੀ।
ਅੱਛਾ ਜੀ।
ਤੇ ਹੁਣ ਵੀ ਵੱਛੀਆਂ ਤੇ ਆਪਣੇ ਕੋਲ ਹੈਗੀਆਂ ਸੀ ਚਾਰ, ਇੱਕ ਵੱਛੀ ਹੁਣੇ ਸੇਲ ਹੋ ਗਿਆ ਜੀ, ਅੰਦਰ ਵੱਜੀ ਆ, ਅਜੇ ਰਾਤ ਹੀ ਆਪਣੇ ਤੜਕੇ ਜੇ ਸੂਈ ਆ ਤੇ ਹੁਣ ਉਹ ਵੀਰ ਚ ਹੋ ਗਏ ਆ ਤੇ ਉਹ ਆਪਾਂ ਵੀਡੀਓ ਤੇ ਨਹੀਂ ਕਵਰ ਕਰਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ। ਉਹ ਚਲੋ ਸੇਲ ਕਰਤੀ ਆ।
ਹਾਂਜੀ ਹਾਂਜੀ, ਸੇਲ ਹੋ ਗਈ ਹੈ ਜੀ।
ਅੱਜ ਜਿਹੜੇ ਆਪਣੇ ਕੋਲ ਮੌਜੂਦ ਆ ਸੇਲ ਦੇ ਲਈ ਆ, ਅਵੇਲੇਬਲ ਨੇ ਆ, ਤਿੰਨ ਨਗ ਨੇ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ
ਇਹ ਮੈਨੂੰ ਲੱਗਦਾ ਲਾਈਨ ਸਿਰ ਹੀ ਲਾਤੇ ਵੀ ਜੇ ਪਹਿਲਣ ਵੱਛੀ ਵੀ ਹੈਗੀ ਆ ਦੂਜੇ ਸੂਏ ਵੀ, ਇੱਧਰ ਇੱਕ ਤੀਜਾ ਸੂਆ ਵੀ ਸੂਈ ਆਪਣੇ ਕੋਲ ਆ।
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਦੋ ਦੰਦ ਆ, ਪਹਿਲਣ ਵੱਛੀ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ, ਤੇ ਆ ਆਪਣੀ
ਅੱਛਾ ਸ਼ੁਰੂਆਤ, ਹਾਂਜੀ ਸ਼ੁਰੂਆਤ ਵੀਰ ਗੁਰਪ੍ਰੀਤ ਇੱਥੋਂ ਹੀ ਕਰਦੇ ਆਪਾਂ।
ਇਹ ਗੱਬਣ ਤੋਂ ਕਰਾਂਗੇ ਸੰਧੂ ਸਾਹਿਬ।
ਹਾਂਜੀ, ਤੇ ਇਹ ਸੂਆ ਕਿੰਨਵਾਂ ਜੀ ਆਪਣੇ ਕੋਲ ਹੁਣ ਗਾਂ ਸੂਣ ਵਾਲੀ?
ਇਹ ਦੂਸਰਾ ਸੂਆ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ ਹਾਂਜੀ।
ਸਮਾਂ ਵੈਸੇ ਥੱਲਿਓਂ ਜੇਕਰ ਵੇਖੀਏ ਤੇ ਤਿਆਰੀਆਂ 'ਚ ਹੀ ਆ।
ਇਹ ਸੰਧੂ ਸਾਹਿਬ ਅੱਜ ਦਿਨ ਇਹਦੇ ਪੂਰੇ ਹੋਏ ਆ ਪ੍ਰੋਪਰ, ਪਰ ਅਜੇ ਵੱਛੀ ਸੂੰਦੀ ਨਹੀਂ ਜੇ, ਇੱਧਰ ਵੇਖੋ ਅਜੇ ਢਿੱਲਾਂ ਢੁੱਲਾਂ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਬਿਲਕੁਲ ਜੀ, ਬਿਲਕੁਲ,
ਵੱਛੀ ਬਹੁਤ ਜ਼ਿਆਦੀ ਕਨਾਂ ਦੇ ਠੰਡੀ ਧੀਰੀ ਆ, ਐ ਵੀ ਹੈ ਵੀ ਚੰਗੀ ਕਨਾਂ ਦੇ ਨਾ ਜਾਤ ਨਸਲ ਚ ਆ।
ਹਾਂ ਬਿਲਕੁਲ। ਮੈਨੂੰ ਲੱਗਦਾ ਪਿਛਲੀ ਵੀਡੀਓ ਦੇ ਵਿੱਚ ਵੀ ਇਹਦੇ ਨਾਲ ਦਾ ਹੀ ਮੈਨੂੰ ਲੱਗਦਾ ਵੀ ਨੀਚਾ ਪਾਇਆ ਸੀਗਾ, ਬੜੀ ਚੰਗੀ ਵੈੜ ਸੀ।
ਹਾਂਜੀ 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 ਸੰਧੂ ਸਾਹਿਬ, ਲਿਆਉਣਾ ਹੀ ਆਪਾਂ ਜਿਹੜਾ ਵਾ ਸੀਸ ਲੱਗ ਗਿਆ ਡੰਗਰ।
ਠੀਕ ਆ, ਲੈ ਵੀਰੇ ਖੋਲ ਕੇ ਇੱਕ ਵਾਰੀ।
ਹਾਂਜੀ, ਉਹ ਭੈਣ ਲੈ ਕੇ ਗਈ ਆਪਣੀ, ਚਲੋ ਭੈਣ ਨੂੰ ਆਪਾਂ ਦੋ ਡੰਗ ਚਵਾਈ ਆ, ਭੈਣ ਭਰਾ ਆਏ ਆ ਤੇ ਉਹ ਵੀ ਚੰਗੀ ਵਧੀਆ ਨਿਕਲੀ ਕੁਆਲਿਟੀ ਵਾਲੀ।
ਹਾਂ ਹਾਂਜੀ ਹਾਂਜੀ, ਆ ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਕਿਸਾਨ ਵੀਰੋ, ਦੂਜਾ ਸੂਆ ਇਸ ਵੈੜ ਨੇ ਸੂਣਾ। ਹਾਈਟ ਮੀਡੀਅਮ, ਲੰਬਾਈ ਲੰਬੂਈ ਬਹੁਤ ਜ਼ਿਆਦੀ ਆ, ਠੀਕ ਆ ਜੀ। ਇਹਦੇ ਨਾਲ ਮਿਲਦੀ ਜੁਲਦੀ ਵੈੜ ਉਦੋਂ ਵੀ ਆਪਾਂ ਵੀਰ ਹੋਣਾਂ ਦੇ ਘਰੋਂ ਪਾਈ ਸੀ, ਠੀਕ ਆ ਜੀ। ਬਹੁਤ ਵਧੀਆ ਸ਼ਾਨਦਾਰ ਕੁਆਲਿਟੀ ਸੀਗੀ। ਹਵਾਨੇ ਚੱਡੇ ਦੀ ਤੁਸੀਂ ਚੈੱਕ ਕਰ ਸਕਦੇ ਜੇ, ਥੱਬਿਆਂ ਦਾ ਲੇਵਾ ਕਰਮ ਵਾਲੀ ਦੇ ਥੱਲੇ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ।
ਨਾਰਮਲੀ ਕ੍ਰੋਸ ਅੰਗ ਦੇ ਵਿੱਚ ਹੀ ਬਹੁਤੇ ਭੈਣ ਭਰਾ ਸੱਜਣ ਵੀਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਖਰੀਦਣੇ ਸ਼ੁਰੂ ਕਰ ਦਿੰਦੇ ਆ। ਸੋ ਕ੍ਰੋਸ ਅੰਗ ਆ, ਠੀਕ ਆ ਜੀ, ਕੋਈ ਭਰਾ HF ਦਾ ਕੋਈ ਜਰਸੀ ਦੇ ਨਾਲ ਮਲਾਪ ਲਾ ਲੇ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ ਤੇ ਮੌਕੇ ਤੇ ਤੁਸੀਂ ਵੇਖੋਗੇ ਤਾਂ ਥੱਬਿਆਂ ਦਾ ਲੇਵਾ, ਠੀਕ ਆ ਜੀ, ਹਵਾਨੇ ਚੱਡੇ ਦੀ ਸਾਫ, ਸਪੇਸ ਵੰਡ ਗੈਬ ਆਪਸੀ ਥਣਾਂ ਦੇ ਵਿੱਚ ਬਹੁਤ ਵਧੀਆ।
ਇੱਥੇ ਕੋ ਡੱਕੀ ਡੱਕ ਇੱਕ
ਆਹ ਦੇਖੋ ਜੀ।
ਆ ਵੇਖੋ ਸੰਧੂ ਸਾਹਿਬ, ਇਹ ਨਹੀਂ ਵੀ ਕਰਮਾਂ ਵਾਲੀ ਨੂੰ ਪਤਾ ਵਾ ਵੀ ਕਿੱਥੇ ਕਿ ਨਾਲ ਦੇ, ਜਿਸ ਤਰ੍ਹਾਂ ਮਰਜੀ ਭਾਵੇਂ ਨਿਆਣਾ ਬਹਿ ਜੇ ਕੋਈ ਸਿਆਣਾ ਬਹਿ ਜੇ।
ਹਾਂ ਹਾਂ ਹਾਂ,
ਸੰਧੂ ਸਾਹਿਬ ਲਿਆਉਣੀਆਂ ਹੀ ਆਪਾਂ ਚੀਜ਼ਾਂ ਐ ਵੀ ਤਸੱਲੀਆਂ ਕਰਾ ਕੇ ਆ ਜੀ।
ਆਹ ਦੇਖੋ ਜੀ। ਹਾਂ
ਹਾਂ, ਭਾਵੇਂ ਘਰੇ ਵੀ ਚੋਵਾਂਗੇ, ਇਹ ਥੋੜੀ ਵੀ ਲੱਤ ਮਾਰ ਜੂ ਕਿਤੇ।
ਹਾਂ, ਨਹੀਂ ਨਹੀਂ, ਚੰਗਾ ਪਸ਼ੂ ਧੰਨ ਮੋਹ ਛੇ ਦੰਦ ਦਾ।
ਤੇ ਮੂੰਹ ਛਿੱਗੀ ਜੋ। ਹਾਂਜੀ ਹਾਂਜੀ।
ਠੀਕ ਆ ਵੀ।
ਬਾਕੀ ਸੰਧੂ ਸਾਹਿਬ ਆ ਵੀ ਆਪਾਂ ਤੁਹਾਨੂੰ ਵਿਖਾ ਦਿੰਨੇ ਇੱਕ ਵਾਰੀ, ਫਿਰ ਵੀ ਭੈਣ ਭਰਾ ਅਗਲਾ ਆਖ ਦਿੰਦਾ ਹੁਣ।
ਹਾਂ ਹਾਂ, ਨਹੀਂ ਨਹੀਂ, ਪਿੰਡੇ ਪਿੰਡੇ ਦੀ ਜ਼ਰੂਰ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਵੀ ਚਮਕ ਦਮਕ ਪੂਰੀ ਆ, ਠੀਕ ਆ ਜੀ, ਲਿਸ਼ਕ ਲੁਸ਼ਕ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ।
ਰੰਗ ਪ੍ਰਿੰਟ ਤੁਸੀਂ ਦੇਖ ਲਿਆ, ਡੱਬੀ ਵੈੜ ਆ, ਵਾਈਟ ਤੇ ਬਲੈਕ। ਬਾਕੀ ਹਵਾਨੇ ਚੱਡੇ ਦੀ ਕਰਮਾਂ ਵਾਲੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਚਾਰ ਥਣ, ਕੋਈ ਫੋਟ ਨਹੀਂ, ਕੋਈ ਛਾਂਗ, ਕੋਈ ਬੱਚਾ ਨਹੀਂ ਲੱਗਾਗਾ, ਠੀਕ ਆ ਜੀ। ਸੋ ਚਾਰੇ ਥਣ ਸੋਹਣੇ ਗੈਬ, ਸੋਹਣੀ ਸਪੇਸ ਵੰਡ ਦੇ ਵਿੱਚ।
ਸੰਧੂ ਸਾਹਿਬ ਮਾਂ ਦਾ ਵੀ ਇਹਦਾ ਰਿਕਾਰਡ ਨਾ ਚੰਗਾ ਹੀ, 40 ਪਲੱਸ ਕਿਨਾਲ ਦੇ ਮਾਂ ਦਾ ਰਿਕਾਰਡ ਆ ਇਹਦਾ।
ਅੱਛਾ ਜੀ, ਅੱਛਾ, 40 ਲੀਟਰ ਤੋਂ ਪਲੱਸ ਹੀ ਸੀਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ,
ਤੇ ਪਹਿਲਣ ਨੇ ਵੀ ਇਹਨੇ ਵੱਛੀ ਨੇ ਚੰਗਾ ਦੁੱਧ ਰਿਕਾਰਡ ਪਾਇਆ ਇਹਨੇ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ 40 ਲੀਟਰ ਤੋਂ ਦੋਸਤੋ ਪਲੱਸ ਮਦਰ ਮਿਲਕ ਰਿਕਾਰਡ ਆ। ਬਾਕੀ
ਐਨ ਕੀ ਚਲੋ ਕਰਮਾਂ ਵਾਲੀ ਵੇਖੋ ਕਿੰਨਾ ਵੀ ਦੇ ਦੇ, ਠੰਡੀ ਤੇ ਬਹੁਤ ਆ ਜੀ, ਜਿਸ ਤਰ੍ਹਾਂ ਬਰਫ ਆ ਜੀ।
ਆਹ ਵੇਖੋ। ਹਾਂ, ਨਹੀਂ ਨਹੀਂ, ਪੂਰੀ ਧੀਰੀ ਆ ਤੇ।
ਹਾਂ, ਇਹਨੇ ਡੰਗਰ ਦਾ ਪਤਾ ਲੱਗ ਹੀ ਜਾਂਦਾ ਜੀ।
ਅੱਛਾ ਵੀਰ ਗੁਰਪ੍ਰੀਤ, ਕੀ ਡਿਮਾਂਡ ਕਰਦੇ ਆ ਵੱਛੀ, ਇਹ ਦੇ ਕਿੰਨੇ ਦੇ ਰਹੇ ਆਪਾਂ ਅੱਜ ਹੁਣ ਮੌਕੇ ਤੇ?
ਸੰਧੂ ਸਾਹਿਬ ਥੋੜਾ ਜਿਹਾ ਅੱਗੇ ਨਾਲੋਂ ਮਾਲ ਥੋੜਾ ਜਿਹਾ ਤੇਜ਼ ਹੋ ਗਿਆ ਵਾ।
ਆਹ
ਇਹ ਆਪਾਂ 85,000 ਦੇ ਦੇਵਾਂਗੇ, ਹਾਂ ਨਾ ਹੀ।
85 ਦੀ।
ਹਾਂਜੀ ਹਾਂਜੀ।
ਠੀਕ ਆ ਜੀ,
ਚਵਾ ਕੇ ਦਵਾਂਗੇ, ਹੋ ਸਕਿਆ ਤੇ 25 ਲੀਟਰ ਤੋਂ ਬਾਹਰ ਹੀ ਦੇ ਦਾਂਗੇ ਆਪਾਂ ਦੁੱਧ ਇਹਦਾ ਚਵਾ ਕੇ।
ਠੀਕ ਆ, ਠੀਕ ਆ। ਨਹੀਂ, ਦੁੱਧ ਤਾਂ ਚਵਾਊਗੀ, ਵੈੜ ਖੜੀ ਆ ਪੂਰੀ ਦੁੱਧ ਵਾਲੇ ਪਾਸੇ।
ਹਾਂਜੀ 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 ਹਾਂਜੀ। ਅਜੇ ਸੰਧੂ ਸਾਹਿਬ ਬਣਨੀ ਅਜੇ ਵੱਛੀ ਨਾ, ਇੱਧਰ ਵੇਖੋ ਢਿੱਲਾ ਢੁੱਲਾ ਬੜੀਆਂ ਅਜੇ।
ਹਾਂ ਵੀ ਸੂ ਸਵਾ ਕੇ ਨੇ ਕਰਮਾਂ ਵਾਲੀ ਹੋਰ ਵੀ ਜਿਹੜਾ ਵਹਿ ਬੂਮ ਹੈਗਾ ਉਹ ਵੀ ਕੱਢ ਕੁੱਟ ਦੇਊਗੀ।
ਹਾਂਜੀ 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 ਹਾਂਜੀ।
ਹੈ
ਕੋਈ ਭਲ ਨਹੀਂ ਪਈ ਐ, ਕੂਲਾ ਚੱਡਾ।
ਬਿਲਕੁਲ, ਕਰੋ ਚੈੱਕ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਬਗੈਰ ਭਲੂਣ ਤੋਂ, ਬਗੈਰ ਭਲਾਂ ਤੋਂ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਵਾਨੇ ਚੱਡੇ ਦੀ ਬਹੁਤ ਵਧੀਆ, ਬਹੁਤ ਸੋਹਣਾ ਲੇਵਾ ਟਿਕਾਣੇ ਤੇ ਆ, ਖੁੱਚਾਂ ਤੋਂ ਕਾਫੀ ਉੱਪਰ ਤੁਸੀਂ ਵੇਖੋਗੇ ਕੋਈ 2-4 ਇੰਚ ਉੱਪਰ ਹੀ ਹੈਗਾ, ਠੀਕ ਆ ਜੀ। ਬਾਕੀ ਬਹੁਤ ਸੋਹਣਾ ਫਿਕਸ ਹਵਾਨਾ ਚੱਡਾ ਤੇ ਬਹੁਤ ਵਧੀਆ ਚੰਗੀ ਬਾਡੀ ਬਣਤਰ ਦੇ ਵਿੱਚ ਆ। 85,000 ਦੀ ਆ, ਠੀਕ ਆ ਜੀ, 85,000 ਦੀ। ਵਿੱਚੋਂ ਮਾਨਤਾਨ ਮੌਕੇ ਤੇ ਛੋਟ ਛੱਪਾ ਹੋਊਗਾ ਜ਼ਰੂਰ, ਜਿਹੜਾ ਭਰਾ ਕੋਈ ਕੰਟੈਕਟ ਕਰੂਗਾ। ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਧਰ ਵੀਰ ਆ ਜਾਈਏ ਤੇ ਆਪਣੇ ਕੋਲ ਇੱਕ ਪਲੂਣ ਵੱਛੀ ਪਹਿਲਾ ਸੂਆ ਸੂਈ ਆ।
ਇਹ ਸੰਧੂ ਸਾਹਿਬ ਪਹਿਲਣ ਵੱਛੀ ਆ, ਦੋ ਦੰਦ।
ਹਾਂਜੀ, ਇਹ ਦੋਂਦੀ ਆ ਪਿਓਰ।
ਹਾਂਜੀ, ਤੇ ਅਜੇ ਬੌਲੇ ਚ ਹੀ ਆ ਅਜੇ, ਤੇ ਮਗਰ ਵੱਛਾ ਇਹਦੇ ਜੀ।
ਠੀਕ ਆ ਜੀ, ਠੀਕ ਆ।
ਤੇ 18 ਲੀਟਰ ਸੰਧੂ ਸਾਹਿਬ ਇਹਦੇ ਥੱਲੇ ਤਿਆਰ ਆ ਦੁੱਧ।
ਅੱਜ ਬੋਲਾ।
ਹਾਂਜੀ ਹਾਂਜੀ
ਠੀਕ ਆ ਜੀ, ਅੱਜ ਤੀਜਾ ਦਿਨ ਦੱਸਿਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਬਾਬੂ ਦੋਂਦੀ ਵੱਛੀ ਆ, ਠੀਕ ਆ, ਦੋਂਦੀ ਵੱਛੀ ਆ, ਮਗਰ ਵੱਛਾ, ਠੀਕ ਆ ਜੀ।
ਸੰਧੂ ਸਾਹਿਬ ਸਾਰਾ ਮਾਲ ਤਾਜ਼ਾ ਹੀ ਸੋਇਆ ਜੀ। ਹਾਂਜੀ। ਦੰਦ ਵੀ ਪਹਿਲਾਂ ਵਿਖਾਵਾਂਗੇ ਸੰਧੂ ਸਾਹਿਬ,
ਹਾਂ, ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਵਾ ਦਿੰਦੇ ਆ। ਬਹੁਤ ਸੋਹਣਾ ਕੱਦ ਕਾਠ ਆ ਵੱਛੀ ਦਾ, ਇੱਕ ਰੰਗ ਬਿਲਕੁਲ ਬਲੈਕ ਆ।
ਪਹਿਲਾਂ ਖੋਲ, ਪਹਿਲਾਂ ਖੋਲ। ਹਾਂਜੀ,
ਤੇ ਇਧਰੋਂ ਤੁਹਾਨੂੰ ਬਾਹਰ ਕੱਢ ਕੇ ਮੂੰਹ ਪੱਟ ਕੇ ਜਿਹੜਾ ਦੋਸਤੋ ਇੱਕ ਵਾਰੀ ਦੰਦ ਜ਼ਰੂਰ ਚੈੱਕ ਕਰਾਵਾਂਗੇ।
ਚਲੋ ਘੁਮਾ ਕੇ ਵਿਖਾ ਦਿੰਦੇ ਆ।
14-15 ਕਿਲੋ ਬੋਲਾ ਜੀ।
ਹਾਂਜੀ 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 ਹਾਂਜੀ।
ਠੀਕ ਆ ਬਈ। ਲਓ ਵੀ 14-15 ਕਿਲੋ ਬੋਲੇ ਬੋਲਾ ਅੱਜ ਤੀਜੇ ਦੂਜੇ ਤੀਜੇ ਦਿਨ ਦੇ ਦੌਰਾਨ। ਤੇ ਕੱਦ ਉੱਚਾ, ਬਾਕੀ ਜਿਵੇਂ ਕਿ ਜਰਸੀ ਵੈੜ ਆਪਾਂ ਦੇਖਦੇ ਆ, ਸਟਰਕਚਰ ਦੀ ਵੀ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ ਨਾਲ ਕ੍ਰੋਸ ਮੰਨ ਸਕਦਾ, ਠੀਕ ਆ ਜੀ।
ਇੱਕ ਮਿੰਟ ਹੌਲੀ ਹੌਲੀ ਸਲੋ ਤੋਰ ਦਿਓ ਜੀ ਵੀਰੇ।
ਹੈਲੋ, ਵਧੀਆ ਵਧੀਆ।
ਵੀਰੇ ਇੱਕ ਮਿੰਟ ਹੌਲੀ ਹੌਲੀ ਸਲੋ ਤੋਰ ਦਿਓ ਜੀ, ਹੌਲੀ ਤੋਰ ਲਿਓ, ਨੇੜੇ ਨੇੜੇ ਰੱਖ ਲਿਓ ਜੀ, ਹੌਲੀ ਤੋਰ।
ਇੱਕੋ ਮਿੰਟ ਵੀਰ ਜੀ, ਮੈਂ ਕਰਦਾ ਜੋ ਤੁਹਾਨੂੰ ਫੋਨ। ਹਾਂਜੀ, ਮੈਂ ਨਾ ਵੀਡੀਓ ਬੰਦ ਥੋੜਾ ਨਾ ਸੰਧੂ ਸਾਹਿਬ ਪਹਿਲਣ ਆ ਤੇ ਬੱਚੇ ਦਾ ਥੋੜਾ ਜਿਹਾ ਵੀ ਕਰਦੀ ਆ।
ਹਾਂਜੀ ਹਾਂਜੀ। ਆਹ ਨਹੀਂ, ਪਹਿਲਾਂ ਬੱਚੀ ਸੂਈ ਕਰਕੇ ਨਾ ਬੱਚੇ ਦਾ ਵਧੇਰੇ ਕਰਦੀ ਆ, ਬਿਲਕੁਲ ਸੱਜਰਬਾਜੀ ਸੂਈ ਕਰਕੇ।
ਬਾਕੀ ਨਵੇਂ ਥਾਂ ਦਾ ਡੰਗਰ ਆਇਆ ਨਾ ਸੰਧੂ ਸਾਹਿਬ, ਨਵੇਂ ਥਾਂ ਦਾ ਤੇ ਜਾਂਦੇ, ਕੋਈ ਗੱਲ ਨੀ, ਜਾਂਦੇ।
ਹਾਂ ਲਓ ਜੀ, ਠੀਕ ਹੈ ਜੀ। ਥਣ ਥੁਣ ਜਿਹੜਾ ਕਿਸਾਨ ਵੀਰੋ ਹੱਥੀ ਮੁੱਠੀ ਵਾਲਾ ਹੈ।
ਹਾਂਜੀ ਹਾਂਜੀ।
ਬਾਕੀ ਗੈਪ ਚੰਗਾ ਆਪਸੀ ਥਣਾਂ ਤੇ ਥਣ ਲੰਬਾ, ਠੀਕ ਆ ਜੀ। ਤੇ ਲਾਈਕ ਕਰਦੇ ਆ ਸਾਰੇ ਭਰਾ ਵੀ ਥਣ ਲੰਬਾ ਹੋਵੇ, ਹੱਥੀ ਮੁੱਠੀ ਵਾਲਾ ਹੋਵੇ, ਚੋਣ ਚਬਾ ਦੇ ਵਿੱਚ ਆਉਂਦਾ ਹੋਵੇ, ਠੀਕ ਆ ਜੀ। ਬਾਕੀ ਮਗਰ ਇਹਦੇ ਵੱਛਾ ਹੈ, ਇੱਕ ਵਾਰੀ ਲੱਗ ਗਿਆ ਤੁਹਾਨੂੰ ਆਪਾਂ ਥੋੜੀ ਜਿਹੀ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਵੇਖੋ ਜੀ, ਠੀਕ ਆ ਜੀ, ਬਣੇ ਥਣੇ ਪਸ਼ੂ ਆ, ਭਰੇ ਥਣ ਠੀਕ ਆ। ਅਜੇ ਚੁਆਈ ਦਾ ਸਮਾਂ ਬਿਲਕੁਲ ਨੇੜੇ ਹੀ ਆ, ਕਿਉਂਕਿ ਸ਼ਾਮ ਦਾ ਜਿਹੜਾ ਹੁਣ ਟਾਈਮ ਹੋਇਆ ਪਿਆ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ
ਸੰਧੂ ਸਾਹਿਬ, ਅਜੇ ਸੂਚ ਆਇਆ ਹੁੰਦਾ ਨਾ ਡੰਗਰ, ਥੋੜਾ ਜਿਹਾ ਤਹਿ ਜੀ ਮਾਰਦਾ ਇੱਕ ਵਾਰੀ, ਫਿਰ ਥੋੜਾ ਜਿਹਾ ਹੋ ਜਾਂਦਾ ਸੈੱਟ।
ਜੀ, ਬਿਲਕੁਲ ਜੀ ਬਿਲਕੁਲ। ਤੇ ਇਹਦੇ ਥੱਲੇ ਹੁਣ ਵੀਰ 15 14 15 14 ਲੀਟਰ ਬੋਲਾ ਹੀ ਆ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ, ਹੋਊਗਾ 18 ਹੀ, ਆਪਾਂ ਬਿਲਕੁਲ ਜਾਇਜ਼ ਹੀ ਅਗਲੇ ਨੂੰ ਦੋ ਡੰਗ ਆਪਾਂ ਮਨਾ ਕੇ ਦਵਾਂਗੇ।
ਬਾਕੀ ਤੁਹਾਡਾ ਵੀ ਹਾਂਜੀ ਠੀਕ ਆ,
ਆਪਣੇ ਨਾਲ ਸੌਦਾ ਕਰ ਲੇ, ਇਹ ਨਹੀਂ ਵੀ ਕੋਈ ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਹੀ ਪਾ ਜਾਣਾ ਆਪਾਂ ਨੂੰ।
ਠੀਕ ਆ।
ਤੇ ਅਸੀਂ ਫਿਰ ਵੀ ਨਾ ਥੋੜਾ ਜਿਹਾ ਪਾਲੀ ਦਾ ਵਾ ਡੰਗਰ ਹਿੱਲੇ ਨਾ ਵੀ।
ਚਲੋ ਪਹਿਲਣ ਬੱਚੀ ਆ, ਕਿਸੇ ਨਾਲ ਮਾੜਾ ਮੋੜ ਪਤਾ ਨਹੀਂ ਭਰੀ ਬਾਲਟੀ ਕਿਸੇ ਨਾਲ ਲੱਤ ਮਾੜੀ ਲੱਗ ਜੇ।
ਹਾਂਜੀ ਹਾਂਜੀ। ਤੇ ਬਾਕੀ ਕਰਮਾਂ ਵਾਲੀਆਂ ਨੂੰ ਨਹੀਂ ਆ, ਕਿਸੇ ਨੂੰ ਵੀ ਨਹੀਂ ਅਸੀਂ ਉਤਰਾ ਪਾਉਂਦੇ। ਚਲੋ ਫਿਰ ਵੀ ਭੈਣ ਭਰਾ ਨੂੰ ਹਰ ਕਿਸੇ ਨੂੰ ਆਖੀਦਾ ਵੀ ਡੰਗਰ ਦਾ ਕੋਈ ਪਤਾ ਨਹੀਂ ਹੁੰਦਾ ਨਵੇਂ ਥਾਂ ਆਏਗਾ।
ਹਾਂਜੀ, ਨਹੀਂ ਮਾੜੀ ਗੱਲ ਨਹੀਂ ਗੀ, ਚਲੋ ਇੱਕ ਸੇਫਟੀ ਆ।
ਹਾਂਜੀ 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 ਹਾਂਜੀ।
ਤੇ ਇਹ ਵੀਰ ਗੁਰਪ੍ਰੀਤ, ਵੈਸੇ ਇਹਦਾ ਆਪਾਂ ਅੰਦਾਜ਼ਾ ਲਾਈਏ ਵੀ 15 16 17 ਲੀਟਰ ਹੁਣ ਬੌਲਾ ਮੌਕੇ ਤੇ, ਦੁੱਧ 20 ਲੀਟਰ ਤੋਂ ਪਲੱਸ ਚ ਹੋਣਾ ਚਾਹੀਦਾ ਵਾ।
ਵੱਧ ਵੱਧ ਦੇ ਦੂਗੀ ਸੰਧੂ ਸਾਹਿਬ, ਜੇ ਵੱਛੀ ਕੁਆਲਿਟੀ ਵਾਲੀ ਹੈ ਨਾ ਤੇ ਵੱਧ ਦੇ ਸਕਦੀ ਹੈ ਜੀ।
ਹਾਂ ਹਾਂ। ਅੱਛਾ, ਕੱਦ ਬੁੱਤ ਹਾਂ ਹਾਂ।
ਬਾਕੀ ਵੇਖੋ ਕੱਦ ਵੇਖੋ, ਮੇਰੇ ਤੋਂ ਥੋੜੀ ਜਿਹੀ ਵੇਖੋ ਕਿੱਡਾ।
ਲਓ ਵੀ ਦੋਸਤੋ, ਕੱਦ ਬੁੱਤ ਵਾਲੀ ਆ, ਕੋਈ ਛੋਟੀ ਨਹੀਂ ਗੀ। ਜੇ ਆਪਾਂ ਕੋਈ ਕ੍ਰੋਸ ਅੰਗ ਕਿਹਾ ਨਾ ਵਿੱਚ ਕਿਸੇ ਭਰਾ ਨੂੰ, ਮੂੰਹੋਂ ਦੰਦੀ ਵੀ ਨੋਟ ਕਰਾ ਦਿੰਦੇ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ, ਦੰਦ ਵੀ ਵਿਖਾਈਏ ਇੱਕ ਵਾਰੀ ਭੈਣ ਭਰਾ ਨਾ, ਫਿਰ ਵੀ ਕਿਸੇ ਨੇ ਆਖਣਾ ਵੀ ਉਹ ਚੀਜ਼ ਤੇ ਤੁਸੀਂ ਦਿਖਾਈ ਨਹੀਂ।
ਕੋਈ ਨੀ ਵੀਰੇ, ਤੁਸੀਂ ਫੜ ਲਿਆ ਜਗੋ।
ਇਹਨੂੰ ਪਰਾਂ ਕਰ। ਆ ਵੇਖੋ ਸੰਧੂ ਸਾਹਿਬ।
ਲਓ ਜੀ, ਪਿਓਰ ਦੋ ਦੰਦ ਆ, ਠੀਕ ਆ ਜੀ। ਆਹ ਦੇਖੋ,
ਹਾਂਜੀ, ਜੋ ਕਵਾਂਗੇ ਸੰਧੂ ਸਾਹਿਬ ਉਹੀ ਹੋਊਗਾ, ਇਹ ਨਹੀਂ ਵੀ ਆਪਾਂ।
ਠੀਕ ਆ ਜੀ। ਬਾਕੀ ਚੌਕ ਛੇਕ ਕੰਨੀਆਂ ਜਿਹੜੇ ਬਿਲਕੁਲ ਦੁੱਧ ਦੰਦ ਨੇ, ਤੇ ਦੋ ਜਿਹੜੇ ਦੰਦ ਬਿਲਕੁਲ ਸਥਾਈ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਪੱਕੇ ਦੰਦ ਜਿਹੜੇ ਆ ਗਏ ਆ, ਦੋ ਦੰਦ। ਵੱਛੀ ਵੱਡੇ ਕੱਦ ਕਾਠ ਦੇ ਵਿੱਚ ਆ, ਬਹੁਤ ਪਿਆਰੀ ਵੱਛੀ ਆ। ਕਿਸੇ ਭਰਾ ਨੇ ਚਲੋ ਦਾ ਫਾਰਮ ਦੇ ਵਿੱਚ ਪਾਉਣੀ ਆ, ਚਾਹੇ ਸਮਾਲ ਫਾਰਮ ਆ ਚਾਹੇ ਵੱਡੇ ਫਾਰਮ, ਅਕਸਰ ਆਪਾਂ ਨੋਟ ਕਰਾ ਦਈਦਾ। ਚੰਗੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਵੀ ਲੈ ਸਕਦੇ ਹੋ ਤੁਸੀਂ। ਪਲੂਣ ਵੱਛੀ 12 22 24 22 24 ਨੂੰ ਟੱਕਰ ਦੇਊਗੀ, ਠੀਕ ਆ। ਤੇ ਵੀਰ ਗੁਰਪ੍ਰੀਤ ਦੀ ਡਿਮਾਂਡ ਕੀ ਕਰਦੇ ਆ? ਅੱਜ ਵੱਛੀ ਦੇ ਕਿੰਨੇ ਦੇ ਰਹੇ ਆ ਬੌਲੇ ਤੇ?
ਸੰਧੂ ਸਾਹਿਬ, ਉਤਰਾਂ ਤੇ ਭਾਵੇਂ ਮੁੱਲ ਆਪਾਂ 70 ਕਰ ਲਈਏ, ਪਰ ਹਾਂ ਨਾ ਹੀ ਆਪਾਂ 65,000 ਦੀ ਦੇਵਾਂਗੇ ਵਛੀ।
ਹਾਂਜੀ, 65,000 ਦੀ।
ਹਾਂਜੀ ਹਾਂਜੀ। ਉਹਦੇ ਚ ਚਲੋ ਭੈਣ ਭਰਾ ਦਾ ਮਾਣ ਤਾਣ ਕਰਾਂਗੇ। ਹਰ ਕੋਈ ਭੈਣ ਭਰਾ ਕਹਿੰਦਾ ਵਾ ਵੀ ਤੁਸੀਂ ਰੇਟ ਬਿਲਕੁਲ ਜਾਇਜ਼ ਪਾਉਂਦੇ ਜੋ, ਭੈਣ ਭਰਾ ਫੇਰ ਵੀ ਨਾਲ ਦੇ ਮਾਣ ਤਾਣ ਫੇਰ ਕਰਾ ਜਾਂਦੇ ਆ।
ਯਾਰ ਜਾਇਜ਼ ਹੁੰਦੇ ਨੇ ਵੀਰ, ਵਿਕ ਜਾਂਦੇ ਆ ਛੇਤੀ।
ਅਸੀਂ ਬਿਲਕੁਲ ਹੀ ਸੰਧੂ ਸਾਹਿਬ, ਉਹ ਵੀ ਆਪਾਂ 75,000 ਦੀ ਪਾਈ ਸੀ, ਉਹਦੇ ਵਿੱਚੋਂ ਵੀ ਆਪਾਂ 2000 ਰੁਪਈਆ ਛੱਡਿਆ ਵਾ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਤੇ ਹਾਂ ਹਾਂਜੀ, 65,000 ਦੀ ਆਪਾਂ ਹਾਂ ਨਾ ਦੇਵਾਂਗੇ ਜੀ।
ਲਓ ਵੀ ਇਹ ਦੋਸਤੋ 65,000 ਦੀ, 65,000 ਦੀ ਨੈਟ ਹੀ ਆ। ਲਓ ਵੀ 65,000 ਦੀ ਇਹ ਦੋਸਤੋ ਯੈਸ ਨੋ ਮਿਲਣੀ ਹੈ ਤੁਹਾਨੂੰ।
ਹਾਂਜੀ ਹਾਂਜੀ
ਬੱਚੀ ਬਹੁਤ ਪਿਆਰੀ ਆ, ਕੱਦ ਕਾਠ ਵਾਲੀ ਆ, ਸਫਾਈ ਬਹੁਤ ਆ, ਚਮਕ ਸ਼ਾਈਨਿੰਗ ਸ਼ੂਨਿੰਗ ਬਹੁਤ ਜ਼ਿਆਦਾ ਆ ਬੱਚੀ ਦੀ। ਤੇ ਥਣ ਹੱਥੀ ਮੁੱਠੀ ਆ, ਜਿਹੜੀ ਗੱਲ ਮੇਨ ਮੁੱਕਦੀ ਆ ਵੀ ਚੋਣ ਚ ਬਾਅਦ ਵਿੱਚ ਕੋਈ ਭਰਾ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ, ਠੀਕ ਆ ਜੀ। ਭੈਣ ਨੇ ਚਵਾਈ ਕਰਨੀ ਆ, ਕਿਸੇ ਭਰਾ ਨੇ ਚਵਾਈ ਕਰਨੀ ਆ, ਬਹੁਤ ਵਧੀਆ।
ਹਾਂਜੀ।
ਤੇ ਦੁੱਧ ਗਰਮ ਵਾਲੀ 20 ਤੋਂ ਪਲੱਸ ਚਵਾਊਗੀ, 22 ਚਵਾ ਜੇ 24 ਤੱਕ ਟਾਪ ਲਾਵੇ, ਠੀਕ ਆ ਜੀ। ਉਹ ਜਦੋਂ ਮੈਲੇ ਮੂਲੇ ਤੋਂ ਚੱਲੀ, ਪੀਕ ਤੇ ਚੱਲੀ, ਕੋਈ 20-25 ਦਿਨਾਂ ਤੱਕ ਕਰੂਗੀ ਕਾਰਨਾਮਾ ਵੀ ਕ੍ਰੀਏਟ, ਠੀਕ ਆ ਜੀ। ਸੋ ਚੰਗੀ ਬੱਚੀ ਆ ਤੇ ਅੱਜ ਤੁਹਾਨੂੰ 65,000 ਦੀ ਮਿਲ ਜਾਊਗੀ, ਠੀਕ ਆ। ਤੇ ਇੱਧਰ ਆਪਣੇ ਕੋਲ ਵੀਰ ਜੀ ਇੱਕ ਆਹ ਵੈੜ ਆ ਗਈ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਸੰਧੂ ਸਾਹਿਬ ਤੀਸਰਾ ਸੂਆ ਸੂਈ ਜੋ।
ਤੀਜਾ ਸੂਆ ਜੀ, ਠੀਕ ਆ,
ਹਾਂਜੀ ਹਾਂਜੀ। ਤੇ ਇਹਦੇ ਥੱਲੇ ਵੀ ਬੋਲਾ ਹੀ ਹੋਊਗਾ ਜੇ ਨਾੜੂ ਨਾਲ ਜੋ।
ਠੀਕ ਆ।
ਥੋੜਾ ਨਾ ਕੈਮਰੇ ਤੋਂ ਡੰਗਰ ਥੋੜਾ ਜਿਹਾ ਕਰਦੇ ਆ।
ਆ ਥੋੜਾ ਡਰਦੇ ਡੁੱਕਰਦੇ, ਕੋਈ ਗੱਲ ਨਹੀਂ।
ਤੇ ਬਾਕੀ ਇੱਧਰ ਵੇਖੋ, ਪੰਡਾ ਹੀ ਪਾਈ ਫਿਰਦੀ ਕਰਮਾਂ ਵਾਲੀ।
ਹਾਂ ਹਾਂ,
ਤੇ ਹੁਣ ਇਹਦੇ ਥੱਲੇ ਸੰਧੂ ਸਾਹਿਬ 20 ਤੋਂ ਬਾਹਰ ਹੀ ਹੋਊਗਾ ਦੁੱਧ ਹੁਣ।
ਇਸ ਵਕਤ ਅੱਜ ਕਿੰਨੇ ਦਿਨਾਂ ਚ ਚੱਲਣ ਡਈ ਆ?
ਹਾਂਜੀ ਹਾਂਜੀ। ਅੱਜ ਸੰਧੂ ਸਾਹਿਬ ਉਹ ਨਾੜੂ ਨਾਲ ਜੋ ਬੱਚੇ ਦਾ ਪੰਜਵਾਂ ਕੁ ਦਿਨ ਹੋ ਗਿਆ ਹੋਊਗਾ।
ਪੰਜਵਾਂ ਚੌਥਾ ਦਿਨ ਹੀ ਆ, ਵੱਛਾ ਮਗਰ ਆ, ਠੀਕ ਆ ਜੀ।
ਹਾਂਜੀ ਹਾਂਜੀ, ਘਰੋਂ ਲਈ ਆ ਸੰਧੂ ਸਾਹਿਬ ਆਪਾਂ।
ਲਓ ਵੀ 5-4 ਦਿਨਾਂ ਦਾ ਸਮਾਂ, ਤੀਜਾ ਸੂਆ ਤੇ 20 ਲੀਟਰ ਤੋਂ ਬਾਹਰ ਮਖੌਲ ਹੀ ਕਰਦੀ ਪਈ ਆ, ਠੀਕ ਆ ਜੀ।
ਹਾਂਜੀ ਹਾਂਜੀ। ਤੇ
ਇਹ ਵੀ ਗੱਲਾਂ ਗਾਂਹ ਦੀਆਂ ਕਰਾਊਗੀ, ਅਜੇ ਟਾਈਮ ਦੋਸਤੋ ਸਟਾਰਟਿੰਗ ਹੀ ਹੋਈ ਆ, ਠੀਕ ਆ। ਤੀਜਾ ਸੂਆ ਇਹ ਵੈੜ ਸੂਈ ਆ, ਕੱਦ ਵੱਡਾ, ਇਹ ਆਪਾਂ ਤੁਹਾਨੂੰ ਜ਼ਰੂਰ ਨੋਟ ਕਰਾ ਦਿੰਦੇ ਆ ਵੀ ਕੱਦ ਵੱਡਾ, ਠੀਕ ਆ ਜੀ। ਆਹ ਦੇਖੋ, ਬਾਕੀ ਰੰਗ ਫੈਸ਼ਨ ਵੈੜ ਦਾ ਤੁਸੀਂ ਇੱਕ ਵਾਰੀ ਜ਼ਰੂਰ ਦੇਖਿਆ ਜੇ, ਠੀਕ ਆ ਜੀ। ਫਿਕਸ ਹਵਾਨੇ ਚੱਡੇ ਦੇ ਵਿੱਚ ਫਾੜੀ ਵਾਲਾ ਹਵਾਨਾ ਚੱਡਾ, ਠੀਕ ਆ ਜੀ। ਤੇ 20 ਲੀਟਰ ਤੋਂ ਬਾਹਰ ਹਜੇ ਬੌਲੇ ਕੱਚੇ ਦੁੱਧ ਦੇ ਵਿੱਚ ਹੀ ਤੁਸੀਂ ਨੋਟ ਕਰ ਲਓ, ਠੀਕ ਆ। ਆਹ ਦੇਖੋ ਜੀ। ਸੋ ਵਹਿੜਾਂ ਦੋਸਤੋ ਤਿੰਨੇ ਸ਼ਾਨਦਾਰ ਆ। ਕਿਸੇ ਭਰਾ ਨੇ ਚਲੋ ਕਿਸੇ ਵੀਰ ਦੀ ਵਿਚਾਰ ਬਣ ਜਾਂਦੀ ਹੈ ਵੀ ਦੂਰੋਂ ਨੇੜੇ ਆਉਣਾ, ਠੀਕ ਆ ਜੀ, ਤੇ ਜੋੜੀ ਪਾ ਲਈਏ, ਤੇ ਜੋੜੀ ਦਾ ਵੀ ਤੁਸੀਂ ਸੌਦਾ ਕਰ ਲਓਗੇ ਤੇ ਜੋੜੀ ਦੇ ਵਿੱਚੋਂ ਵੀ ਛੋੜ ਛੱਪਾ ਕੋਈ 2-400 500 ਵੱਧ ਕਰ ਦਿੱਤਾ ਜਾਊਗਾ, ਠੀਕ ਆ।
ਇੱਥੇ ਹੁਸਨ।
ਬਾਕੀ ਥਣ ਬਹੁਤ ਸੋਹਣਾ ਲੱਗਾ ਇਹਨੂੰ ਵੀ, ਹੱਥੀ ਮੁੱਠੀ ਵਾਲਾ ਥਣ ਆ। ਵਹਿੜਾਂ ਜਿਹੜੀਆਂ ਦੋਸਤੋ ਵੱਛੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਆ, ਤਕਰੀਬਨ ਥਣਾਂ ਵਾਲੇ ਪਾਸੇ ਬੜੀਆਂ ਸਾਫ਼ ਸੁਥਰੀਆਂ ਨੇ, ਠੀਕ ਆ।
ਹਾਂਜੀ, ਨਾੜੂ ਨਾਲ ਜੇ ਦਿਖਾ ਦਿਓ ਭਾਵੇਂ।
ਨਾੜੂ ਨਾਲ ਆ ਬੱਚੇ ਦੇ, ਅੱਜ ਚੌਥਾ ਦਿਨ ਲਾ ਲਿਓ, ਠੀਕ ਆ ਜੀ, ਪੰਜਵਾਂ ਦਿਨ ਲਾ ਲਿਓ।
ਹਾਂ, ਵੱਛਾ ਜੋ ਉਧਰ ਵੇਖੋ ਨਾਲ ਹੀ ਲੱਗਾ ਜੋ।
ਆਹ ਬੱਚਾ, ਹਾਂ, ਆਹ ਨਾੜੂ ਨਾਲ ਆ,
ਸੰਧੂ ਸਾਹਿਬ ਕੋਈ ਗਲਤ ਕੰਮ ਨਹੀਂ ਕਰਨਾ ਵੀ ਅਜੇ ਬੋਲੇ ਚੋਂ ਹੀ ਨਿਕਲਦਾ ਹੀ ਆ।
ਠੀਕ ਆ ਜੀ, ਠੀਕ ਆ।
ਤੇ ਕਰਮਾਂ ਵਾਲੀ ਚਲੋ ਜਿੰਨੀ ਵੀ ਕਿਸੇ ਦੀ ਸੇਵਾ ਹੋਊਗੀ ਉਨੀ ਤੇ ਦੁੱਧ ਪਾ ਸਕਦਾ।
ਬਿਲਕੁਲ ਜੀ, ਬਿਲਕੁਲ। ਨਹੀਂ ਚੰਗੀ ਉਮੀਦ ਕਰ ਸਕਦੇ।
ਹਾਂਜੀ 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 ਹਾਂਜੀ
ਸਟਾਰਟਿੰਗ ਤੁਸੀਂ ਦੱਸਤੀ ਵੀ ਬੋਲੇ ਤੇ ਮਤਲਬ ਕਿ ਪੰਜਾਂ ਦਿਨਾਂ ਦੇ ਦੌਰਾਨ 20 ਕਿਲੋ।
ਹਾਂਜੀ ਹਾਂਜੀ। ਸੰਧੂ ਸਾਹਿਬ ਆ ਸਾਰਾ ਕੁਝ ਲੁਕਿਆ ਰਹਿਣਾ ਨਹੀਂ ਆ।
ਹਾਂ
ਕੋਈ ਵੀ ਵੀਰ ਭਰਾ ਆਉਂਦਾ ਵਾ, ਮੈਂ ਤੇ ਇਹ ਕਹਿੰਦਾ ਵੀ ਦੋ ਡੰਗ ਮੇਰੇ ਘਰੋਂ ਚੋ ਕੇ ਖੜੇ, ਠੀਕ ਆ ਜੀ।
ਹਾਂਜੀ, ਚੋ ਕੇ ਲੈ ਕੇ ਜਾਓਗੇ। ਹਾਂ
ਤੇ ਆਪਾਂ ਕਿਸੇ ਦੇ ਨਾਲ ਨਹੀਂ ਕੋਈ ਹੇਰਾ ਫੇਰੀ ਕਰਨੀ ਨਹੀਂ ਆ, ਕੋਈ ਆਪਾਂ ਕੋਈ ਤੰਗੀ ਸ਼ੰਗੀ ਕਿਸੇ ਨੂੰ ਦਈਏ।
ਹਾਂ
ਤੇ ਆਪਾਂ ਇਹੋ ਕਹਿੰਦੇ ਆ ਵੀ ਹਰ ਕਿਸੇ ਨੇ ਭੈਣ ਭਰਾ ਨੇ ਪੈਸੇ ਇੱਕ ਵਾਰੀ ਲਾਉਣੇ ਹੁੰਦੇ ਆ, ਚੀਜ਼ ਚੰਗੀ ਲਓ, ਦੋ ਡੰਗ ਚੋ ਕੇ ਖੜੋ, ਸਾਈ ਬਿਆਨਾ ਮੇਰੇ ਨਾਲ ਕਰਕੇ ਪੱਕਾ, ਤੇ ਦੋ ਡੰਗ ਚਵਾਈ ਕਰਕੇ ਖੜੋ।
ਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਲਓ ਵੀ ਭਰਾਵੋ, ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਦੋਸਤੋ ਸਾਫ ਸੁਥਰਾ ਕੰਮ ਆ।
ਪਸ਼ੂ ਜਿੰਨੇ ਵੀ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ, ਪਹਿਲਾਂ ਵੀ ਬੜੇ ਸਾਫ ਸੁਥਰੇ ਐਨੀਮਲ ਸੀਗੇ, ਠੀਕ ਆ ਜੀ। ਹੁਣ ਵੀ ਤਕਰੀਬਨ 3 ਵਹਿੜਾਂ ਨੇ ਤਾਂ ਤਿੰਨੇ ਵਹਿੜਾਂ ਬੜੀਆਂ ਖੂਬਸੂਰਤ ਚੰਗੀਆਂ ਵੱਛੀਆਂ ਨੇ, ਠੀਕ ਆ ਜੀ।
ਹਾਂ ਹਾਂਜੀ ਹਾਂਜੀ, ਅਗਲੇ ਅਗਲੇ ਬੰਨੇ ਬੰਨੇ।
ਪਹਿਲਣ ਵੱਛੀ ਮਿਲ ਜੂਗੀ, ਦੂਜੇ ਸੂਏ ਮਿਲ ਜੂਗੀ, ਇੱਕ ਤੁਹਾਨੂੰ ਇਹ ਤੀਜੇ ਸੂਏ ਜਿਹੜੀ 20 ਲੀਟਰ ਤੋਂ ਬਾਹਰ ਚੱਲਣ ਡਈ ਆ ਇਹ ਮਿਲ ਜੂਗੀ।
ਹਾਂਜੀ,
ਐਨੀਮਲ ਚੰਗੇ ਆ। ਇਹਦਾ ਵੀਰ ਗੁਰਪ੍ਰੀਤ ਕੀ ਮੁੱਲ ਕੀ ਦੱਸਿਆ ਜੀ, ਕਿੰਨੇ ਦੀ ਦੇਣੀ ਆ?
ਇਹ ਵੀ ਸੰਧੂ ਸਾਹਿਬ ਆਪਾਂ ਜਾਇਜ਼ ਹੀ ਲਈ ਆ ਤੇ ਜਾਇਜ਼ ਹੀ ਦੇਣੀ ਆ ਭੈਣ ਭਰਾਵਾਂ ਨੂੰ, ਇਹ ਨਹੀਂ ਕਰਨਾ ਆਪਾਂ।
ਹਾਂਜੀ ਹਾਂਜੀ,
ਮੁੱਲ ਭਾਵੇਂ ਇਹਦਾ ਵੀ 70 ਕਰਾ ਲਓ, ਇਹ ਵੀ 65,000 ਦੀ ਦੇਣੀ ਆਪਾਂ। ਹਾਂ ਨਾ ਜੀ।
65 ਦੀ, ਠੀਕ ਆ ਵੀਰੇ।
ਹਾਂਜੀ
ਲਓ ਵੀ ਇਹ ਵੀ 65,000 ਦੀ ਮਿਲ ਜੂਗੀ, ਠੀਕ ਆ ਜੀ। ਨਾੜੂ ਤੇ ਬੱਚਾ ਬਿਲਕੁਲ ਨਾੜੂ ਨਾਲ ਆ ਬੱਚੇ ਦੇ।
ਹਾਂਜੀ
ਅੱਜ 20 ਲੀਟਰ, 20 ਲੀਟਰ ਜਾਂ 20 ਤੋਂ ਪਲੱਸ ਜਾਂ 20 ਲੀਟਰ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਓ। ਅੱਗੇ ਚੰਗੇ ਫਾਰਮਰ ਭਰਾ ਦੀ ਸੇਵਾ ਲਈ ਤੇ 22 24 22 24 25 ਲੀਟਰ ਤੱਕ ਵੀ ਕਰਮ ਵਾਲੀ ਚਵਾ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਇੱਧਰ ਆਹ ਵੱਛੀ ਤੁਹਾਨੂੰ ਇੱਕ ਦਿਖਾ ਦੇਣੇ ਜਿਹੜੀ ਪਲੂਣ ਪਹਿਲੇ ਸੂਏ ਆਪਾਂ ਤੁਹਾਨੂੰ ਦਿਖਾਈ ਸੀ, ਧਾਰਾਂ ਮਾਰ ਕੇ ਵੀਰ ਤੁਹਾਨੂੰ ਦਿਖਾ ਰਿਹਾ, ਠੀਕ ਆ ਜੀ। ਇਸੇ ਤਰ੍ਹਾਂ ਵੰਗਾ ਰੱਸੀ ਪਾਉਣਾ ਤੇ ਚਵਾਈ ਕਰਨੀ ਹੈ। ਹਾਂ, ਆਹ ਦੇਖੋ ਜੀ। ਸੋ ਚੋਣ ਚਵਾ ਦੀ ਜਿਹੜੀ ਦੋਸਤੋ ਬੜੀ ਸਾਫ਼ ਆ, ਠੀਕ ਆ ਜੀ। ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ, ਮੋਟੀ ਧਾਰ ਆ। ਪਹਿਲਾ ਸੂਆ ਪਲੂਣ ਵੱਛੀ ਸੂਈ ਆ ਤੇ ਦੋਂਦੀ ਵੱਛੀ ਆ, ਬੜਾ ਵਾਧੇ ਦਾ ਸੌਦਾ। ਗਾਂ ਕਰਮਾਂ ਵਾਲੀ ਚੌਕੀ ਚੁਕੀ ਹੁੰਦਿਆਂ ਤੱਕ ਗਾਂ ਦੂਜੇ ਸੂਬੇ ਦੇ ਵਿੱਚ ਆ ਜਾਊਗੀ, ਠੀਕ ਆ ਜੀ। ਗਾਂ ਜਾ ਕੇ ਕਮਾਲਾਂ ਕਰੂਗੀ। ਪਹਿਲੇ ਸੂਬੇ ਦੇ ਵਿੱਚ ਬੇਸ਼ੱਕ ਕੋਈ 20 ਲੀਟਰ ਤੋਂ ਪਲੱਸ ਦੁੱਧ ਨੂੰ ਚਵਾਉਣਾ ਚਾਹੀਦਾ। 15 16 15 ਲੀਟਰ ਹੁਣ ਬੌਲੇ ਦੇ ਵਿੱਚ ਹੀ, ਬੌਲੇ ਤੋਂ ਬਾਹਰ ਹੀ ਆਈ ਸਮਝ ਲਓ, ਠੀਕ ਆ ਜੀ। ਆਹ ਮਗਰਲੇ ਥਣ ਕਰ ਲਿਓ ਚੈੱਕ, ਠੀਕ ਆ ਜੀ। ਉਂਗਲ ਜਿੱਡੀ ਮੋਟੀ ਧਾਰ ਆ। ਬਾਕੀ ਚੋਣ ਚਵਾ ਦੇ ਵਿੱਚ ਤੁਸੀਂ ਆਪ ਦੇਖ ਲਓ, ਬੜੀ ਸੌਖੀ ਚਵਾਈ ਆ, ਕਿਉਂਕਿ ਥਣ ਬਹੁਤ ਵਧੀਆ ਹੱਥੀ ਮੁੱਠੀ ਵਾਲਾ।
ਸੰਧੂ ਸਾਹਿਬ ਲੈਣਾ ਹੀ
ਇਹ ਗਰਮੀ ਦਾ ਤੋਹਫਾ ਸੰਧੂ ਸਾਹਿਬ।
ਗਾੜੀ ਗਰਮੀ ਆਉਣੀ ਸੰਧੂ ਸਾਹਿਬ, ਤੇ ਇਹੋ ਚੀਜ਼ਾਂ ਵਿਕਣੀਆਂ ਗਾੜੀ, ਤੇ ਬਾਕੀ ਫੈਂਟ ਵੀ ਚੰਗੀ ਭਰੂਗੀ ਇਹ, ਮੱਝਾਂ ਵਰਗਾ ਦੁੱਧ ਆ ਜੀ ਇਹਦਾ।
ਬਸ ਜੀ ਬਸ, ਬਸ ਜੀ ਬਸ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਸੰਧੂ ਸਾਹਿਬ ਲੈਣਾ ਹੀ ਡੰਗਰ ਚੰਗਾ ਵਾ, ਆਪਾਂ ਮਾੜਾ ਲੈਣਾ ਹੀ ਨਹੀਂ ਆ ਜੀ।
ਮਾੜਾ ਦੇ ਉੱਤੇ ਉੱਤੇ ਕਿਹੜੀ ਚਵਾਈ ਹੈ ਫਿਰ?
ਹਾਂਜੀ ਹਾਂਜੀ ਹਾਂਜੀ। ਇੱਥੋਂ ਵੇਖੋ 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 ਤੁਸੀਂ, ਬਾਲਟੀ ਉੱਤੋਂ ਦੀ ਕੱਢਣੀ ਆ ਜੀ ਇਹਨੇ।
ਗੱਲਾਂ ਹੀ ਗਾਹ ਦੀਆਂ ਤੇ ਵੀ ਗੱਲਾਂ ਗਾਹ ਦੀਆਂ ਹਾਂ
ਇਹ ਨਹੀਂ ਵੀ ਸੰਧੂ ਸਾਹਿਬ ਗੱਲਾਂ ਕੁਛ ਹੋਰ ਤੇ ਨਿਕਲਣਾ ਹੋਰ ਕੁਛ। ਭੈਣ ਭਰਾ ਹਰ ਕਿਸੇ ਨੂੰ ਆਖੀਦਾ ਵਾ, ਉਹ ਆਪਣੇ ਕੋਲ ਵੱਛੀ ਉਹ ਵੀ ਸੀ, ਉਹ ਵੀ ਆਪਾਂ ਸਵੇਰੇ ਫੇਰ ਇੱਕ ਵਾਰੀ ਚਵਾ ਕੇ ਦੇਣੀ ਆ।
ਬੱਚੀ ਠੀਕ ਆ ਜੀ।
ਹਾਂਜੀ
ਲਓ ਵੀ ਵੱਛੀ ਦੋਸਤੋ ਸਾਰੀ ਸਾਫ ਸੁਥਰੀ ਹੈ, ਠੀਕ ਆ ਜੀ।
ਹਾਂਜੀ।
ਬਾਕੀ ਦੁੱਧ ਜਿੰਨਾ ਦੱਸਿਆ ਜਾਊਗਾ ਓਨਾ ਤਕਰੀਬਨ ਬੌਲਾ ਕੱਚਾ ਦੁੱਧ ਓਨਾ ਨਿਕਲੂਗਾ ਪ੍ਰੋਪਰ, ਠੀਕ ਆ ਜੀ। ਕੋਈ ਭਰਾ ਮੇਰਾ ਵੀਰ ਵਿਸ਼ਵਾਸ ਕਰਕੇ ਸੌਦਾ ਕਰੇ, ਠੀਕ ਆ ਜੀ, ਕਿਉਂਕਿ ਵਪਾਰ ਦਾ ਕੰਮ ਆ, ਸਾਫ ਸੁਥਰੇ ਵੀ ਬਹੁਤ ਵੀਰ ਵਪਾਰ ਦਾ ਕੰਮ ਕਰਦੇ ਪਏ ਆ। ਬਾਕੀ ਵੱਛੀਆਂ ਵੇਖ ਕੇ ਨਾਰਮਲੀ ਸਾਰੇ ਭਰਾਵਾਂ ਨੂੰ ਇੱਕ ਜੱਜ ਹੋਈ ਜਾਣਾ ਵੀ ਛਾਂ ਕੀ ਨੇ, ਚੀਜ਼ਾਂ ਕੀ ਆ। ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਵੱਛੀ ਆ, ਠੀਕ ਆ ਜੀ। ਸੋ ਚਵਾਈ ਚਬੂਈ ਦੀ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਪਏ ਆ। ਬਹੁਤ ਵਧੀਆ ਚਵਾਈ ਆ, ਮੋਟੀ ਧਾਰ ਆ, ਮਿੰਟਾਂ ਸਕਿੰਟਾਂ ਵਾਲੀ ਖੇਡ ਆ ਵੀ ਚੋ ਕੇ ਬੰਦਾ ਵਿਹਲਾ ਹੋ ਜਾਏ, ਠੀਕ ਆ। ਇਸ ਵਕਤ 15 16 16 17 16 15।
ਸੰਧੂ ਸਾਹਿਬ ਦੁੱਧ 18 ਲੀਟਰ ਆ, ਆਪਾਂ ਬਿਲਕੁਲ ਜਾਇਜ਼ ਦੱਸਣ ਦਾ ਵੀ ਕੋਈ ਵੀ ਭੈਣ ਭਰਾ ਆਵੇ ਤੇ ਵੱਧ ਨਿਕਲੇ ਆਣ ਕੇ ਦੁੱਧ, ਫੇਰ ਹੀ ਮਜ਼ਾ ਆਉਣਾ ਵਾ ਸੰਧੂ ਸਾਹਿਬ।
ਹਾਂ ਹਾਂ,
ਜੋ ਆਪਾਂ ਵੱਧ ਆਪਦੇ ਮਨੋਂ ਹੀ ਕਹੀ ਜਾਵਾਂਗੇ ਤੇ ਦੁੱਧ ਕੱਢੇ ਨਾ ਆਏ ਤੇ ਫਿਰ ਆਣ ਕੇ ਹੱਸ ਕੇ ਥੋੜੀ ਵਿਖਾ ਦੇਣਾ ਸੰਧੂ ਸਾਹਿਬ।
ਕੱਢੇ ਨਾ, ਬਸ ਬਸ,
ਆਪਾਂ ਦੋ ਡੰਗ ਚੋ ਕੇ ਲਿਆਂਦੀ ਸੰਧੂ ਸਾਹਿਬ, ਆਪਾਂ ਵੀ ਕੱਚੇ ਖਿਡਾਰੀ ਨਹੀਂ, ਆਪਾਂ ਵੀ ਐ ਤਸੱਲੀਆਂ ਰੱਖ ਲਿਆਉਂਦੇ ਆ।
ਬਿਲਕੁਲ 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 ਬਿਲਕੁਲ।
ਚਲੋ ਸੰਧੂ ਸਾਹਿਬ ਪੈਸਾ ਕਿੰਨਾ ਔਖਾ ਬੜਾ ਬਣਦਾ ਜੋ।
ਬਹੁਤ ਬਹੁਤ ਔਖਾ ਵੀਰ ਜੀ।
ਹਾਂਜੀ ਹਾਂਜੀ।
ਹਾਂ ਲਓ ਵੀ ਠੀਕ ਆ ਜੀ। ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਦੋਂਦੀ ਵੱਛੀ ਆ, ਕਨਫਰਮ ਕਰਾ ਦਿੱਤਾ ਤੁਹਾਨੂੰ, ਠੀਕ ਹੈ ਜੀ। ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਦਾ ਹੱਕ ਸਮਝ ਕੇ ਤੁਸੀਂ ਚੋ ਕੇ ਵੇਖ ਲਿਓ। ਪੈਸੇ ਲਾਉਣੇ ਕਿਸੇ ਭਰਾ ਨੇ, ਬੜੇ ਵਾਜਬ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲੂਗੀ, ਸੋਹਣੇ ਹਾਈਟ ਕੱਦ ਦੇ ਵਿੱਚ, ਠੀਕ ਹੈ ਜੀ। ਬਾਕੀ ਪਲੂਣ ਵੱਛੀ ਆ, ਪਹਿਲਾ ਸੂਆ ਵੀਰ ਗੁਰਪ੍ਰੀਤ।
ਹਾਂਜੀ ਹਾਂਜੀ।
ਨਾਰਮਲੀ ਕਿਰਾਂ ਵੰਗਾ ਰੱਸੀ ਪਾ ਲਈਏ ਤੇ ਪਸ਼ੂ ਟੱਪੂ ਟੱਪੂ ਕਰਦਾ ਰਹਿੰਦਾ, ਮੈਂ ਇੱਕ ਮਜਾਲ ਆ ਵੀ ਇੱਥੋਂ ਲੱਤ ਵੀ ਚੁੱਕੀ ਹੋਵੇ।
ਨਾ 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 ਸੰਧੂ ਸਾਹਿਬ, ਉਹ ਨਾ ਘਰ ਵਾਲਿਆਂ ਨੇ ਫਿਰ ਵੀ ਛੜੀਆਂ ਆਈਆਂ ਬੱਧੀਆਂ ਸੀ, ਚਲੋ ਅਸੀਂ ਤੇ ਆਣ ਕੇ ਲਾਈਆਂ।
ਹਾਂ, ਠੀਕ ਆ ਜੀ,
ਸੰਧੂ ਸਾਹਿਬ ਟੈਟ ਹੀ ਜ਼ਿਆਦੀਆਂ ਕੀਤੀਆਂ ਪਈਆਂ ਵੱਛੀ ਨੂੰ।
ਠੀਕ ਆ ਜੀ,
ਹੁਣ ਇਹਨੂੰ ਚਲੋ ਸਾਂਭਾ ਸੁਧਰਾਂਗੇ ਤੇ ਇਹਨੇ ਵਧੀ ਜਾਣਾ ਵਾ ਕਰਮਾਂ ਵਾਲੀ ਨੇ।
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਇਹ ਚੁਆਈ ਤੁਸੀਂ ਨਾਲ ਦੀ ਨਾਲ ਵੇਖ ਰਹੇ ਜੀ, ਠੀਕ ਆ।
ਹਾਂ
ਸੋ ਚੁਆਈ ਦੀ ਬਹੁਤ ਵਧੀਆ ਚੰਗੀ ਆ ਤੇ ਤਕਰੀਬਨ ਦੁੱਧ ਵੀ ਤੁਹਾਨੂੰ ਪ੍ਰੋਪਰ ਆਪਾਂ ਚੋ ਕੇ ਵਿਖਾਈ ਦਿੱਤਾ, ਤਕਰੀਬਨ 2, 2.5, 3 ਮਿੰਟਾਂ ਦੇ ਵਿੱਚ ਹੀ ਜਿਹੜੀ ਚੁਆਈ ਕੰਪਲੀਟ ਹੋ ਗਈ ਆ, ਠੀਕ ਆ। ਠੀਕ ਆ ਜੀ, ਕੋਈ ਗੱਲ ਨਹੀਂ, ਤੁਸੀਂ ਭਾਂਡਾ ਫੜ ਲਓ। ਇੱਕ ਵੀਰ ਗੁਰਪ੍ਰੀਤ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ 94781 53834।
ਠੀਕ ਆ ਜੀ।
ਹਾਂਜੀ
ਲਓ ਵੀ ਇਹ ਨੰਬਰ ਆ ਸਕਰੀਨ ਦੇ ਉੱਪਰ ਚੱਲਣ ਡਿਆ, ਠੀਕ ਆ ਜੀ।
ਹਾਂਜੀ।
ਚਬਾਲ ਆਣ ਕੇ ਤੁਸੀਂ ਕਾਲ ਕਰ ਸਕਦੇ ਹੋ।
ਬਾਲਟੀ ਸੰਧੂ ਸਾਹਿਬ ਇੱਕ ਹੋਰ ਲੱਗਣੀ ਆ, ਬਾਲਟੀ ਇੱਕ ਨਾਲ ਸਰਨਾ ਨਹੀਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਆ ਇੱਧਰ ਨੂੰ ਕਰ ਲਿਆ ਜੀ ਬਾਲਟੀ, ਆ ਲਓ ਜੀ, ਲਓ ਜੀ, ਠੀਕ ਆ ਜੀ। ਸੋ ਇਹ ਭਾਂਡਾ ਤੁਸੀਂ ਵੇਖ ਸਕਦੇ ਹੋ, ਇਹ ਭਰਿਆ, ਠੀਕ ਆ ਜੀ, ਬਾਲਟੀ ਭਰ ਗਈ ਆ, ਨਵੀਂ ਇੱਕ ਬਾਲਟੀ ਚੇਂਜ ਕਰਤੀ ਆ, ਠੀਕ ਆ। ਤੇ ਚਵਾਈ ਚੰਗੀ ਆ, ਚੋਣ ਚੰਗੀ ਆ। ਬਾਕੀ ਮੇਰਾ ਭਰਾ ਸੰਪਰਕ ਕਰ ਲਿਓ, ਠੀਕ ਆ ਜੀ। ਦੁੱਧ ਜਿੰਨਾ ਦੱਸਿਆ ਪਲੱਸ ਹੀ ਨਿਕਲੂਗਾ, ਘੱਟ ਨਹੀਂ ਨਿਕਲਦਾ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।